ਤਾਂ ਨਕੋਦਰ ਦੇ ਵਿੱਚ ਜੋ ਧਰਨਾ ਲੱਗਿਆ ਸੀ, ਉਹ ਦੂਜੇ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ ਹੈ। ਕੱਲ੍ਹ ਜੋ ਧਰਨਾ ਸੀ, ਉਦੋਂ ਟੈਂਟ ਦੇ ਲੱਗਣ ਦੀ ਸ਼ੁਰੂਆਤ ਸੀ, ਤਾਂ ਅੱਜ ਟੈਂਟ ਵੀ ਲੱਗ ਚੁੱਕਿਆ ਹੈ। ਰਾਤ ਦਾ ਸਮਾਂ ਇਸੇ ਟੈਂਟ ਦੇ ਥੱਲੇ ਗਰਮੀ ਦੇ ਵਿੱਚ ਇਹਨਾਂ ਲੋਕਾਂ ਨੇ ਬਰਦਾਸ਼ਤ ਕੀਤਾ। ਸਾਹਮਣੇ ਤਸਵੀਰਾਂ ਦੇਖ ਸਕਦੇ ਹੋ ਕਿ ਬਾਈ ਬੈਠੇ ਹੈ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਇਹ ਕੂਲਰ ਲੱਗਿਆ ਹੋਇਆ ਹੈ। ਦੂਜੇ ਪਾਸੇ ਹੰਸਰਾਜ ਔਰ ਬੀਬੀ ਇੰਦਰਜੀਤ ਕੌਰ ਮਾਨ ਤੇ ਵੱਡੇ ਇਲਜ਼ਾਮ ਲੱਗਿਆ ਹੈ। ਤੇ ਸਾਹਮਣੇ ਤਸਵੀਰਾਂ ਤੁਹਾਨੂੰ ਦਿਖਾ ਸਕਦੇ ਹਾਂ, ਇਹ ਨਕੋਦਰ ਦੇ ਵਿੱਚ ਅਸਲ ਮਕਸਦ ਕੀ ਸੀ? ਜਦੋਂ ਬਾਪੂ ਲਾਲ ਬਾਦਸ਼ਾਹ ਦੇ ਵਿੱਚ ਇੱਕ ਨਵੀਂ ਕਮੇਟੀ ਹੋਂਦ ਵਿੱਚ ਆਈ ਸੀ, ਪਰ ਇਹਨਾਂ ਦਾ ਇਲਜ਼ਾਮ ਹੈ ਕਿ ਜੋ ਅਸੀਂ ਕਮੇਟੀ, ਨਵੀਂ ਕਮੇਟੀ ਹੈ, ਨਵੀਂ ਕਮੇਟੀ ਕਹਿੰਦੀ ਕਿ ਪੁਲਿਸ ਪ੍ਰਸ਼ਾਸਨ ਸਾਡੇ ਕਰਕੇ ਤੈਨਾਤ ਕੀਤਾ ਹੈ। ਤਾਂ ਤਸਵੀਰਾਂ ਨੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਤਾਂ ਆਪਣੇ ਆਪ 'ਚ ਇੱਕ ਵੱਡੀਆਂ ਤਸਵੀਰਾਂ ਬਣ ਜਾਂਦੀਆਂ ਜੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਅੱਜ ਦੂਜਾ ਦਿਨ ਹੈ, ਧਰਨਾ ਦੂਜੇ ਦਿਨ ਦੇ ਵਿੱਚ ਅੱਜ ਸ਼ਾਮਲ ਹੈ। ਤਾਂ ਹੰਸਰਾਜ ਮੁਰਦਾਬਾਦ ਦੇ ਨਾਅਰੇ ਵੀ ਲੱਗ ਰਿਹਾ ਹੈ, ਤਾਂ ਪ੍ਰਸ਼ਾਸਨ ਤੇ ਵੱਡੇ ਸਵਾਲ ਪੈਦਾ ਹੋ ਰਿਹਾ ਹੈ। ਤੇ ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਭੈਣਾਂ ਰਾਤ ਕੱਲ੍ਹ ਦੀਆਂ ਇੱਥੇ ਬੈਠੀਆਂ ਹੰਸਰਾਜ
ਜੁੱਤੀ ਦਾ।
ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਕੀ ਨਾਅਰੇਬਾਜ਼ੀ ਕੀ ਹੋ ਰਹੀ ਹੈ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ।
ਹੰਸਰਾਜ ਕੁੱਤਾ।
ਆਵਾਜ਼ ਸੁਣਾ ਦੇਣਾ ਮੈਂ।
ਹੰਸਰਾਜ ਕੁੱਤਾ, ਹਾਏ ਹਾਏ, ਹੰਸਰਾਜ ਕੁੱਤਾ, ਹੰਸਰਾਜ ਕੁੱਤਾ, ਹੰਸਰਾਜ ਕੁੱਤਾ,
ਹਾਏ ਹਾਏ। ਹਾਏ ਹਾਏ।
ਤੇ ਤੂੰ ਬੋਲ, ਮੈਨੂੰ ਤਾਂ ਨਹੀਂ ਬੋਲਣਾ। ਤੂੰ ਕਹਿ ਮੋਦੀ ਦੇ ਜੁੱਤੀ ਦਾ ਕਹਿ ਦੇ ਤਾਂ ਹੁਣ ਬੋਲ ਵੀ ਮੈਂ ਬੋਲ।
ਮੋਦੀ ਸਾਲਾ ਕੁੱਤੀ ਦਾ।
ਜਾ ਮੈਂ ਨਹੀਂ ਕਹਿਣਾ, ਨਹੀਂ ਨਹੀਂ, ਮੈਂ
ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਧਰੋਂ ਬਾਈ ਜੀ ਆਇਆ ਕਿ ਮਸਲਾ ਕੀ ਹੈ, ਮੈਟਰ ਕੀ ਹੈ, ਸਾਰੀ ਗੱਲਬਾਤ ਦਿਖਾਵਾਂਗੇ। ਤਾਂ ਬਾਈ ਕਹਿੰਦੇ ਕਿ ਰਿਕਾਰਡਿੰਗ ਨਹੀਂ ਕਰਨੀ, ਚਲੋ ਇੱਕ ਵਾਰ ਆਪਾਂ ਬੰਦ ਕਰ ਦਿੰਦੇ ਹਾਂ। ਤਾਂ ਨਕੋਦਰ ਦੇ ਵਿੱਚ ਜੋ ਧਰਨਾ ਲੱਗਿਆ ਸੀ, ਉਹ ਦੂਜੇ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ ਹੈ। ਕੱਲ੍ਹ ਜੋ ਧਰਨਾ ਸੀ, ਉਦੋਂ ਟੈਂਟ ਦੇ ਲੱਗਣ ਦੀ ਸ਼ੁਰੂਆਤ ਸੀ, ਤਾਂ ਅੱਜ ਟੈਂਟ ਵੀ ਲੱਗ ਚੁੱਕਿਆ ਹੈ। ਰਾਤ ਦਾ ਸਮਾਂ ਇਸੇ ਟੈਂਟ ਦੇ ਥੱਲੇ ਗਰਮੀ ਦੇ ਵਿੱਚ ਇਹਨਾਂ ਲੋਕਾਂ ਨੇ ਬਰਦਾਸ਼ਤ ਕੀਤਾ। ਸਾਹਮਣੇ ਤਸਵੀਰਾਂ ਦੇਖ ਸਕਦੇ ਹੋ ਕਿ ਬਾਈ ਬੈਠੇ ਹੈ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਇਹ ਕੂਲਰ ਲੱਗਿਆ ਹੋਇਆ ਹੈ। ਦੂਜੇ ਪਾਸੇ ਹੰਸਰਾਜ ਔਰ ਬੀਬੀ ਇੰਦਰਜੀਤ ਕੌਰ ਮਾਨ ਤੇ ਵੱਡੇ ਇਲਜ਼ਾਮ ਲੱਗਿਆ ਹੈ। ਤੇ ਸਾਹਮਣੇ ਤਸਵੀਰਾਂ ਤੁਹਾਨੂੰ ਦਿਖਾ ਸਕਦੇ ਹਾਂ, ਇਹ ਨਕੋਦਰ ਦੇ ਵਿੱਚ ਅਸਲ ਮਕਸਦ ਕੀ ਸੀ? ਜਦੋਂ ਜਦੋਂ ਬਾਪੂ ਲਾਲ ਬਾਦਸ਼ਾਹ ਦੇ ਵਿੱਚ ਇੱਕ ਨਵੀਂ ਕਮੇਟੀ ਹੋਂਦ ਵਿੱਚ ਆਈ ਸੀ, ਪਰ ਇਹਨਾਂ ਦਾ ਇਲਜ਼ਾਮ ਹੈ ਕਿ ਜੋ ਅਸੀਂ ਕਮੇਟੀ ਨਵੀਂ ਕਮੇਟੀ ਹੈ, ਨਵੀਂ ਕਮੇਟੀ ਕਹਿੰਦੀ ਕਿ ਪੁਲਿਸ ਪ੍ਰਸ਼ਾਸਨ ਸਾਡੇ ਕਰਕੇ ਤੈਨਾਤ ਕੀਤਾ ਹੈ। ਤਾਂ ਤਸਵੀਰਾਂ ਨਿਸ਼ਾਨ ਤੁਸੀਂ ਦੇਖ ਸਕਦੇ ਹੋ, ਤਾਂ ਆਪਣੇ ਆਪ 'ਚ ਇੱਕ ਵੱਡੀਆਂ ਤਸਵੀਰਾਂ ਬਣ ਜਾਂਦੀਆਂ ਜੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਅੱਜ ਦੂਜਾ ਦਿਨ ਹੈ, ਧਰਨਾ ਦੂਜੇ ਦਿਨ ਦੇ ਵਿੱਚ ਅੱਜ ਸ਼ਾਮਲ ਹੈ। ਤਾਂ ਹੰਸਰਾਜ ਮੁਰਦਾਬਾਦ ਦੇ ਨਾਅਰੇ ਵੀ ਲੱਗ ਰਿਹਾ ਹੈ, ਤਾਂ ਪ੍ਰਸ਼ਾਸਨ ਤੇ ਵੱਡੇ ਸਵਾਲ ਪੈਦਾ ਹੋ ਰਿਹਾ ਹੈ। ਤਾਂ ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਭੈਣਾਂ ਰਾਤ ਕੱਲ੍ਹ ਦੀਆਂ ਇੱਥੇ ਬੈਠੀਆਂ ਹੰਸਰਾਜ।
ਸੱਜਾ ਪੈਰ ਜੁੱਤੀ ਦਾ, ਕੁੱਤੀ ਦਾ, ਸੱਜਾ ਪੈਰ ਜੁੱਤੀ ਦਾ।
ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਕੀ ਨਾਅਰੇਬਾਜ਼ੀ ਕੀ ਹੋ ਰਹੀ ਹੈ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ, ਆਵਾਜ਼ ਸੁਣਾ ਦੇਣਾ ਮੈਂ, ਇਹ ਤਸਵੀਰਾਂ ਨੇ ਆ ਦੇਖ ਸਕਦੇ ਹੋ।
ਹੰਸਰਾਜ ਕੁੱਤਾ, ਹੰਸਰਾਜ ਕੁੱਤਾ, ਹਾਏ ਹਾਏ, ਹੰਸਰਾਜ ਕੁੱਤਾ, ਹੰਸਰਾਜ ਕੁੱਤਾ, ਹੰਸਰਾਜ ਕੁੱਤਾ।
ਹਾਏ ਹਾਏ, ਹਾਏ ਹਾਏ।
ਤੇ ਤੂੰ ਬੋਲ, ਮੈਨੂੰ ਤਾਂ ਨਹੀਂ ਬੋਲ। ਤੂੰ ਕਹਿ ਮੋਦੀ ਦੇ ਜੁੱਤੀ ਦਾ ਕਹਿ ਦੇ ਤਾਂ ਹੁਣ ਬੋਲ ਵੀ ਮੈਂ ਬੋਲ।
ਮੋਦੀ ਸਾਲਾ ਕੁੱਤੀ ਦਾ।
ਜਾ ਮੈਂ ਨਹੀਂ ਕਹਿਣਾ, ਨਹੀਂ ਨਹੀਂ, ਮੈਂ।
ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਧਰੋਂ ਬਾਈ ਜੀ ਆਇਆ ਕਿ ਮਸਲਾ ਕੀ ਹੈ, ਮੈਟਰ ਕੀ ਹੈ, ਸਾਰੀ ਗੱਲਬਾਤ ਦਿਖਾਵਾਂਗੇ। ਤਾਂ ਬਾਈ ਕਹਿੰਦੇ ਕਿ ਰਿਕਾਰਡਿੰਗ ਨਹੀਂ ਕਰਨੀ, ਚਲੋ ਇੱਕ ਵਾਰ ਆਪਾਂ ਬੰਦ ਕਰ ਦਿੰਦੇ ਹਾਂ। ਤਾਂ ਨਕੋਦਰ ਦੇ ਵਿੱਚ ਜੋ ਧਰਨਾ ਲੱਗਿਆ ਸੀ ਉਹ ਦੂਜੇ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ ਹੈ। ਕੱਲ੍ਹ ਜੋ ਧਰਨਾ ਸੀ ਉਦੋਂ ਟੈਂਟ ਦੇ ਲੱਗਣ ਦੀ ਸ਼ੁਰੂਆਤ ਸੀ, ਤਾਂ ਅੱਜ ਟੈਂਟ ਵੀ ਲੱਗ ਚੁੱਕਿਆ ਹੈ। ਰਾਤ ਦਾ ਸਮਾਂ ਇਸੇ ਟੈਂਟ ਦੇ ਥੱਲੇ ਗਰਮੀ ਦੇ ਵਿੱਚ ਇਹਨਾਂ ਲੋਕਾਂ ਨੇ ਬਰਦਾਸ਼ਤ ਕੀਤਾ। ਸਾਹਮਣੇ ਤਸਵੀਰਾਂ ਦੇਖ ਸਕਦੇ ਹੋ ਕਿ ਬਾਈ ਬੈਠੇ ਹੈ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਇਹ ਕੂਲਰ ਲੱਗਿਆ ਹੋਇਆ ਹੈ। ਦੂਜੇ ਪਾਸੇ ਹੰਸਰਾਜ ਔਰ ਬੀਬੀ ਇੰਦਰਜੀਤ ਕੌਰ ਮਾਨ ਤੇ ਵੱਡੇ ਇਲਜ਼ਾਮ ਲੱਗਿਆ। ਤੇ ਸਾਹਮਣੇ ਤਸਵੀਰਾਂ ਤੁਹਾਨੂੰ ਦਿਖਾ ਸਕਦੇ ਹਾਂ। ਇਹ ਨਕੋਦਰ ਦੇ ਵਿੱਚ ਅਸਲ ਮਕਸਦ ਕੀ ਸੀ, ਜਦੋਂ ਬਾਪੂ ਲਾਲ ਬਾਦਸ਼ਾਹ ਦੇ ਵਿੱਚ ਇੱਕ ਨਵੀਂ ਕਮੇਟੀ ਹੋਂਦ ਵਿੱਚ ਆਈ ਸੀ, ਪਰ ਇਹਨਾਂ ਦਾ ਇਲਜ਼ਾਮ ਹੈ ਕਿ ਜੋ ਅਸੀਂ ਕਮੇਟੀ ਨਵੀਂ ਕਮੇਟੀ ਹੈ, ਨਵੀਂ ਕਮੇਟੀ ਕਹਿੰਦੀ ਕਿ ਪੁਲਿਸ ਪ੍ਰਸ਼ਾਸਨ ਸਾਡੇ ਕਰਕੇ ਤੈਨਾਤ ਕੀਤਾ ਹੈ। ਤਾਂ ਤਸਵੀਰਾਂ ਨਿਸ਼ਾਨ ਤੁਸੀਂ ਦੇਖ ਸਕਦੇ ਹੋ। ਤਾਂ ਆਪਣੇ ਆਪ 'ਚ ਇੱਕ ਵੱਡੀਆਂ ਤਸਵੀਰਾਂ ਬਣ ਜਾਂਦੀਆਂ ਜੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਅੱਜ ਦੂਜਾ ਦਿਨ ਹੈ, ਧਰਨਾ ਦੂਜੇ ਦਿਨ ਦੇ ਵਿੱਚ ਅੱਜ ਸ਼ਾਮਲ ਹੈ। ਤਾਂ ਹੰਸਰਾਜ ਮੁਰਦਾਬਾਦ ਦੇ ਨਾਅਰੇ ਵੀ ਲੱਗ ਰਿਹਾ ਹੈ, ਤਾਂ ਪ੍ਰਸ਼ਾਸਨ ਤੇ ਵੱਡੇ ਸਵਾਲ ਪੈਦਾ ਹੋ ਰਿਹਾ ਹੈ। ਤਾਂ ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਭੈਣਾਂ ਰਾਤ ਕੱਲ੍ਹ ਦੀਆਂ ਇੱਥੇ ਬੈਠੀਆਂ ਹੰਸਰਾਜ।
ਸੱਜਾ ਪੈਰ ਜੁੱਤੀ ਦਾ, ਕੁੱਤੀ ਦਾ, ਸੱਜਾ ਪੈਰ ਜੁੱਤੀ ਦਾ।
ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਕੀ ਨਾਅਰੇਬਾਜ਼ੀ ਕੀ ਹੋ ਰਹੀ ਹੈ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ, ਆਵਾਜ਼ ਸੁਣਾ ਦੇਣਾ ਮੈਂ।
ਹੰਸਰਾਜ ਕੁੱਤਾ, ਹੰਸਰਾਜ ਕੁੱਤਾ, ਹਾਏ ਹਾਏ, ਹੰਸਰਾਜ ਕੁੱਤਾ, ਹੰਸਰਾਜ ਕੁੱਤਾ,
ਇਹ ਤਸਵੀਰਾਂ ਨੇ ਆ ਦੇਖ ਸਕਦੇ ਹੋ।
ਹਾਏ ਹਾਏ, ਹਾਏ ਹਾਏ।
ਹੰਸਰਾਜ ਕੁੱਤਾ। ਤੇ ਤੂੰ ਬੋਲ, ਮੈਨੂੰ ਤਾਂ ਨਹੀਂ ਬੋਲ। ਤੂੰ ਕਹਿ ਮੋਦੀ ਦੇ ਜੁੱਤੀ ਦਾ ਕਹਿ ਦੇ ਤਾਂ ਹੁਣ ਬੋਲ ਵੀ ਮੈਂ ਬੋਲ।
ਮੋਦੀ ਸਾਲਾ ਕੁੱਤੀ ਦਾ।
ਜਾ ਮੈਂ ਨਹੀਂ ਕਹਿਣਾ, ਨਹੀਂ ਨਹੀਂ, ਮੈਂ।
ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਧਰੋਂ ਬਾਈ ਜੀ ਆਇਆ ਕਿ ਮਸਲਾ ਕੀ ਹੈ, ਮੈਟਰ ਕੀ ਹੈ, ਸਾਰੀ ਗੱਲਬਾਤ ਦਿਖਾਵਾਂਗੇ। ਤਾਂ ਬਾਈ ਕਹਿੰਦੇ ਕਿ ਰਿਕਾਰਡਿੰਗ ਨਹੀਂ ਕਰਨੀ, ਚਲੋ ਇੱਕ ਵਾਰ ਆਪਾਂ ਬੰਦ ਕਰ ਦਿੰਦੇ ਹਾਂ।